ਬਾਈ ਜੀ ਇੱਥੇ ਨਾ ਜਿਹੜਾ ਆਪਾਂ ਮਤਲਬ ਅੱਜ ਅਸੀਂ ਆਏ ਸੀ ਸਾਰਾ ਦੇਖਣ ਏਰੀਆ ਜਿੱਥੇ ਆਪਣਾ ਇਕੱਠ ਹੋਣਾ 29 ਤਰੀਕ ਵਾਲਾ ਤੇ ਉਹਦੇ ਬਾਬਤ ਇੱਕ ਧਿਆਨ ਨਾਲ ਗੱਲ ਸੁਣਿਓ ਬਈ 29 6 2025 ਪਨੋੜਾ ਹੀ ਗਰਾਊਂਡ 'ਚ ਬੈਠੇ ਆ ਜਿੱਥੇ ਇਕੱਠ ਹੋਣਾ ਵਾ ਨੇੜੇ ਮੁੱਲਾਪੁਰ ਦਾਖਾ ਤੇ ਧਿਆਨ ਇਹ ਗੱਲ ਦਾ ਦਿਓ ਬਈ ਭਾਈ ਕੋਈ ਸੋਤੋ ਰੁਪਏ ਮੰਗਾਵੇ 1 ਰੁਪਿਆ ਨਾ ਪਾਇਓ ਕਿਸੇ ਨੇ ਇੱਥੇ ਸਾਰੇ ਵੀਰਿਆ ਨੇ ਕਾਲੇ ਨੇ ਜੋਤ ਬਾਈ ਨੇ ਟੈਂਟ ਦੀ ਹਰੇਕ ਬੰਦੇ ਨੇ ਆਪਦੀ ਆਪਦੀ ਸੇਵਾ ਲੈ ਲਈ ਠੀਕ ਹੈ ਜੀ ਪੈਸੇ ਦਾ ਕੋਈ ਨਹੀਂ ਜਦੋਂ ਆਪਾਂ ਮਤਲਬ ਕਮੇਟੀ ਬਣੂਗੀ ਉਹਦਾ ਬਕਾਇਦਾ ਅਕਾਊਂਟ ਖੁੱਲੂਗਾ ਉਦੋਂ ਉਦੋਂ ਮਗਾਵਾਗੇ ਜਾਂ ਰਜਿਸਟ੍ਰੇਸ਼ਨ ਹੋ ਗਈ ਉਹਦੀ ਹਾਲਾਲ ਬਈ ਕਿਸੇ ਨੂੰ ਕੋਈ ਰੁਪਈਆ ਨਾ ਪਾਇਓ ਭਰਾਵੋ ਠੀਕ ਹੈ ਪਿੰਡ ਵਾਲੇ ਸਾਡੇ ਇਹ ਵਿਚਾਰੇ ਹੈਵ ਨਹੀਂ ਕੂਤਰ ਵਾਲੇ ਨੇ ਫੁੱਲ ਇਹਨਾਂ ਨੇ ਸਾਡੀ ਮਦਦ ਕੀਤੀ ਆ ਤੇ ਮੈਂਤ ਵਾਲੀ ਗੱਲ ਆ ਵੀ ਕਿਸੇ ਨੂੰ ਰੁਪਈਆ ਨਾ ਪਾਇਓ ਜਗਰੂਪ ਬਾਈ ਦਾ ਹਾਂ ਜਗਰੂਪ ਬਾਈ ਦੇ ਤਾਂ ਹੁਣ ਦੇਣਾ ਹੀ ਕੀ ਦੇ ਸਕਦੇ ਆ ਅਸੀਂ ਜੀ ਜਿਹਨੇ ਸਾਨੂੰ ਐਡਾ ਪਲੇਟਫਾਰਮ ਦੇਤਾ ਠੀਕ ਆ ਸਾਡੇ ਚ ਮੂਰੇ ਇੱਕਾ ਲੱਗਣ ਵਾਲਾ ਬੰਦਾ ਨਹੀਂ ਸੀਗਾ ਕੋਈ ਪੈਸੇ ਪੂਸੇ ਤਾਂ ਪ੍ਰਵਾਹੀ ਕੋਈ ਨਹੀਂ ਬੰਦੇ ਸਾਡੇ ਕੋਲ ਇਹੋ ਜਿਹੇ ਬੈਠੇ ਆ ਜਿਹੜੇ ਕਹਿੰਦੇ ਜਿੰਨਾ ਮਰਜੀ ਆ ਤੂੰ ਖਰਚਾ ਕਰਕੇ ਦੱਸ ਦਿਓ ਉਹਦਾ ਆਪਾਂ ਨੂੰ ਬੰਦੇ ਦਾ ਕੱਲ ਫੋਨ ਆ ਗਿਆ ਵੀ ਖਰਚਾ ਕਰ ਦਿਓ ਪੈਸੇ ਮੈਨੂੰ ਦੱਸ ਦਿਓ ਕਿੰਨੇ ਆ ਪੈਸੇ ਪਰ ਹੋਰ ਕਿਸੇ ਨੂੰ ਨਾ ਵੀਰ ਵਣ ਕੇ ਪਾਇਓ ਵੀ ਕੋਈ ਬੰਦਾ ਤੁਹਾਨੂੰ ਕਹੀ ਜਾਵੇ ਵੀ ਉੱਥੇ ਕੱਠ ਕਰਨਾ ਸੀ ਆਹ ਕਰਨਾ ਸੀ ਆਪੇ ਕਰਾਂਗੇ ਸਾਰਾ ਕੁਝ ਆ ਦੇਖੋ ਸਾਡੇ ਕੋਲੇ ਰਜਿਸਟਰ ਤੇ ਲਿਖ ਲਿਆ ਕਾਲਾ ਦਾਖਾ ਇਹਨੇ ਜੀ ਜਨਰੇਟਰ ਤੇ ਸਾਊਂਡ ਦੀ ਸੇਵਾ ਕਾਲੇ ਦਾਖੇ ਬਾਈ ਦੀ ਆ ਪਾਰਕਿੰਗ ਦੀ ਸੱਤੀ ਕਗਰਾਣਾ ਤੇ ਲਵਲੀ ਕਗਰਾਣਾ ਇਹਨਾਂ ਨੇ ਪਾਰਕਿੰਗ ਦੀ ਜ਼ਿੰਮੇਵਾਰੀ ਸਮਝ ਲਈ ਫਲੈਕਸ ਕਾਲਾ ਦਾਖਾ ਇਹ ਫਲੈਕਸਾਂ ਦਾ ਵੀ ਇਹਨੇ ਕਢਾਉਣੀਆਂ ਨੇ ਫਲੈਕਸਾਂ ਵੀ ਲੱਗਣੀਆਂ ਨੇ ਰੋਡ ਤੇ ਵੀ ਲੱਗਣੀਆਂ ਨੇ ਗਰਾਊਂਡ ਤੇ ਵੀ ਲੱਗਣੀਆਂ ਨੇ ਕਾਲਾ ਰੂਮੀ ਪਾਣੀ ਦੀ ਸੇਵਾ ਜੀ ਉਹਦੀ ਸਾਰੀ ਦੁੱਧ ਚਾਹ ਵਾਸਤੇ ਪਿੰਡ ਵਾਲੇ ਇਹ ਕਰਨਗੇ ਸਾਰਾ ਜੀ ਆਪਰਬੰਦ ਠੀਕ ਹੈ ਜੀ ਤੇ ਪਰ ਇਹਨਾਂ ਦਾ ਖਰਚਾ ਅਸੀਂ ਦਵਾਂਗੇ ਇਹਨਾਂ ਨੂੰ ਕੋਈ ਪੈਸੇ ਨਹੀਂ ਲੈਣਾ ਇੰਨੀ ਸੇਵਾ ਇਹਨਾਂ ਦੀ ਵੱਡੀ ਆ ਵੀ ਜਿਹੜਾ ਸਾਡਾ ਸਾਥ ਦਿੰਦੇ ਨੇ ਤੇ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਨੇ ਇਹਨਾਂ ਲਈ ਇੰਨੇ ਬਹੁਤ ਆ ਜੀ ਇਹ ਸਾਡੇ ਲਈ ਯਾਨੀ ਕਿ ਬਹੁਤ ਉਪਕਾਰ ਆ ਇਹਨਾਂ ਦਾ ਹਲਵਾਈ ਦੀ ਵੀ ਇਹ ਵੀ ਇਹਨਾਂ ਨੇ ਆਪ ਸੰਭਲੀ ਵੀ ਅਸੀਂ ਆਪੇ ਚਾਹ ਬਣਾਵਾਂਗੇ ਤੇ ਜੋ ਹਿੱਸੋ ਵਾਲੇ ਨੇ ਬਾਈ ਨੇ ਟੈਂਟ ਦੀ ਸੇਵਾ ਜੀ ਸਾਰੀ ਇਹਨਾਂ ਦੀ ਆ ਇੱਕ ਹੋਰਾਂ ਨਾਲ ਦੀ ਗੱਲ ਜੇ ਆ ਵੀਡੀਓ ਸੁਣ ਲਿਓ ਧਿਆਨ ਨਾਲ ਵੀ ਜਿਹੜੇ ਬੰਦੇ ਆਉਣਗੇ ਆਪਦਾ ਰੋਟੀ ਦਾ ਪ੍ਰਬੰਧ ਆਪਦਾ ਨਾਲ ਕਰਕੇ ਆਇਓ 5-10 ਬੰਦੇ ਦੀ ਵੱਧ ਲੈ ਕੇ ਆਇਓ ਠੀਕ ਹੈ 10 ਵਜੇ ਦਾ ਸਹੀ ਟਾਈਮ ਆ ਆਹੀ ਗਰਾਊਂਡ ਆ ਜਿੱਥੇ ਤੁਹਾਨੂੰ ਦੱਸਿਆ ਪਨੋੜ ਦੇ ਵਿੱਚ ਤੇ ਰੋਟੀ ਦਾ ਜਾਨਕਿ ਤੁਸੀਂ 10 ਕ ਬੰਦਿਆਂ ਦੀ ਐਕਸਟਰਾ ਲੈ ਕੇ ਆਇਓ ਤੇ ਚਾਹ ਪਾਣੀ ਦਾ ਪੂਰਾ ਪ੍ਰਬੰਧ ਹੋਊਗਾ ਕਿਉਂਕਿ ਰੋਟੀ ਜਦ ਇੱਥੇ 10-20 ਹਜ਼ਾਰ ਬੰਦੇ ਦਾ ਇਕੱਠ ਹੋ ਗਿਆ ਰੋਟੀ ਵਾਲਾ ਕੰਮ ਨਹੀਂ ਬਣਨਾ ਫਿਰ ਰੋਟੀ ਖਾਂਦੇ ਫਰੀ ਜਾਂਦੇ ਨੇ ਬੰਦੇ ਚਾਹ ਪਾਣੀ ਤੁਹਾਨੂੰ ਪੂਰਾ ਮਿਲੂਗਾ ਰੋਟੀ ਆਪਦੀ ਨਾਲ ਲੈ ਕੇ ਆਇਓ ਖਾ ਕੇ ਆਇਓ ਜਦ ਨਾਲ ਲੈ ਕੇ ਆਓ ਜੇ ਲੈ ਕੇ ਆਓਗੇ ਚਲੋ ਕਈ ਬੰਦੇ ਨਹੀਂ ਵੀ ਲੈ ਕੇ ਆਉਂਦੇ ਖਾ ਲੈਣਗੇ ਅਸੀਂ ਦੱਸਦਾ ਬੰਦਿਆਂ ਦੀ ਐਕਸਟਰਾ ਰੋਟੀ ਬਣਾ ਕੇ ਲੈ ਕੇ ਆਵਾਂਗੇ ਨਾਲ। ਹਰੇਕ ਬੰਦਾ ਬੰਦਾ ਜ਼ਿੰਮੇਵਾਰੀ ਸਮਝਿਓ ਵੀ 10 ਵੀ ਬੰਦਿਆਂ ਦੀ ਕੋਈ ਫਰਕ ਨਹੀਂ ਪੈਂਦਾ। ਆਪਣੇ 20 ਵੀ ਦਾ ਪੱਈਆ ਹੀ ਲੱਗੇ ਹੁੰਦੇ ਨੇ ਖੱਤੇ 'ਚ। ਉਹਨਾਂ ਦੀ ਬਣਾਉਣੀ ਆ। ਚਾਹੇ ਸੁੱਕੀ ਸਬਜ਼ੀ ਲੈ ਆਇਓ। ਠੀਕ ਹੈ ਜੀ ਧੰਨਵਾਦ ਸਾਰਿਆਂ ਦਾ। ਤੇ ਆਜੋ ਮਿਲਦੇ ਆ 29 ਨੂੰ ਜੀ। ਤੇ 10 10 ਵਜੇ ਤੋਂ ਲੇਟ ਨਾ ਹੋਇਓ ਵੀਰ। ਮੁੜ ਕੇ ਨਾ ਜਦੋਂ ਸਟੇਜ ਤੋਂ ਬੁਲਾਰੇ ਬੋਲਦੇ ਆ ਫਿਰ ਵਿੱਚ ਆ ਗਿਆ, ਬਹਿ ਗਿਆ। ਉਹਨਾਂ ਦਾ ਵੀ ਧਿਆਨ ਟੁੱਟਦਾ ਵਾ। ਤੁਸੀਂ ਮਤਲਬ 10 ਵਜੇ ਤਣੂ ਪਹੁੰਚ ਜਿਓ ਮਤਲਬ 10 ਵਜੇ ਤਣੂ ਪਹੁੰਚ ਜਿਓ ਆਪਾਂ ਬਾਲਾ ਟਾਈਮ ਥੋੜਾ ਖਰਾਬ ਨਹੀਂ ਕਰਨਾ 10 ਤੋਂ 12 ਦਾ ਹੀ ਟਾਈਮ ਆ ਆਪਣਾ ਉਸ ਤੋਂ ਬਾਅਦ ਅਸੀਂ ਫਿਰ ਹਾਂ ਉਹ ਵੀ ਕਰਦੇ ਉਹ ਗਾਸਟ ਪਾਵਾਂਗੇ ਨਾਲ ਬਾਈ ਲੋਕੇਸ਼ਨ ਪਾ ਦਾਂਗੇ ਸਾਰਾ ਕੁਝ ਠੀਕ ਹੈ ਜੀ ਓਕੇ ਜੀ ਧੰਨਵਾਦ ਸਾਰਿਆਂ ਦਾ ਆ ਫਲੈਟ ਆ ਗਏ ਬਾਈ ਫਲਾਈਟਾਂ ਦੇ ਕੋਲੇ ਆ ਹਾਂਜੀ ਹਾਂਜੀ ਬਾਈ ਇੱਕ ਵਾਈ ਅਸੀਂ ਲੋਗੋ ਕੱਢ ਕੇ ਪਾਵਾਂਗੇ ਉਹ ਤਕਰੀਬਨ ਸਾਰੇ ਬੰਦਿਆਂ ਨੇ ਗੱਡੀਆਂ ਤੇ ਲਾ ਕੇ ਲੈ ਕੇ ਆਉਣਾ ਆਪਦੀਆਂ ਤੇ ਛੋਟਾ ਮਤਲਬ ਹਰੇਕ ਗੱਡੀ ਦੇ ਬੈਕ ਸਾਈਡ ਤੇ ਜਿੱਥੇ ਲੱਗਦਾ ਦੋ ਜਗ੍ਹਾ ਤਿੰਨ ਤਿੰਨ ਵੀ ਲਾ ਦੋ ਆਪ ਦਾ ਲੋਗੋ ਨਹੀਂ ਬਣਾਉਣਾ ਇਕੱਲੇ ਕਬੂਤਰ ਦਾ ਹਾਂ ਪੰਜਾਬ ਐਸੋਸੀਏਸ਼ਨ ਪੰਜਾਬ ਕਬੂਤਰ ਐਸੋਸੀਏਸ਼ਨ ਦਾ ਬਣਾਉਣਾ ਥੱਲੇ ਇਕੱਲੇ ਕਬੂਤਰ ਦੀ ਫੋਟੋ ਪਾ ਲੈਣੀ ਉਹ ਅਸੀਂ ਅਸੀਂ ਬਣਾ ਕੇ ਤੁਹਾਨੂੰ ਦਿਨੇ ਆ ਤੁਸੀਂ ਆਪ ਦਾ ਆਪ ਦਾ ਉਹ ਕਢਾ ਲਿਓ ਜਾ ਕੇ ਹਾਂ ਠੀਕ ਹੈ ਜੀ ਅਸੀਂ ਵੱਧ ਵੀ ਕਢਾ ਲਾਂਗੇ ਜਿੰਨਾ ਤੋਂ ਨਾ ਕਢਾ ਹੋਏ ਤਕਰੀਬਨ ਕਢਾ ਕੇ ਲੈ ਕੇ ਆਏ ਹੋ ਜਾਂ ਹਾਂ ਕਢਾ ਕੇ ਲੈ ਕੇ ਸਾਰੀਆਂ ਗੱਡੀਆਂ ਤੇ ਰਹਿਤੇ ਰਹਿੰਦੇ ਤੇ ਵੀ ਠੋਕ ਦੋ ਪਤਾ ਤਾਂ ਲੱਗੇ ਲੋਕਾਂ ਨੂੰ ਵੀ ਕਬੂਤਰ ਬਾਜੀ ਹੈ ਕੀ ਚੀਜ਼ ਆ ਇਹ ਐਂ ਸਮਝਦੇ ਆ ਵੀ ਖਾਨੀ ਇਹ ਦੂਜੇ ਹੀ ਫਿਰਦੇ ਆ ਤੁਰੇ